ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ ਦੋ ਤਿੰਨ ਮੁੰਡੇ ਹੋਰ ਸੀ ਅੰਦਰ ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਆਈ ਤੇ ਇਹ ਉਸ ਤਰ੍ਹਾਂ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ ਕਦੀ ਕਹਿੰਦਾ ਸੀ ਮੈਂ ਘੋੜੇਪੀਰ ਛੱਡ ਆਇਆ ਵਾਂ ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ ਉਸ ਵਾਰ ਜਿਹਨੂੰ ਉਹਨੂੰ ਪੁਲਿਸ ਨੇ ਥੋੜਾ ਜਿਹਾ ਪੁੱਛਿਆ ਗਿੱਛ ਪੁੱਛਤਾਛ ਕੀਤੀ ਆ ਤੇ ਫੇਰ ਇਹਨੇ ਸਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆਇਆ ਵੀ ਮੈਂ ਇੱਥੇ ਛੱਡ ਕੇ ਆਇਆ ਸਰਕਦੋ ਦਾ ਕੀ ਹੋਇਆ ਠੀਕ ਹੈ ਇਹ ਸੀ ਸ਼ਾਮ ਕੱਲ ਸ਼ਾਮ ਤੋਂ ਹੀ 6:30 7 ਵਜੇ ਦੇ ਕਰੀਬ ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ ਉਸ ਵਾਰ ਸਾਰੀ ਰਾਤ ਖਤਮ ਹੋ ਗਈ ਦਿਨ ਚੜ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜਾ ਕੋਣ ਕਿਹੜੇ ਕਿਹੜੇ ਮੁੰਡੇ ਜਦੋਂ ਹੀ ਕੈਮਰੇ ਦੀ ਫੁਟੇਜ ਘਟਾਉਂਦੇ ਰਹੇ ਨਾਲ ਨਾਲ ਹੀ ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆ ਗਿਆ ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ ਇਹਨੇ ਲੋਰੀ ਗੇੜ ਜਾਈਆ ਮਾਨ ਕੇ ਇੱਕ ਮੁੰਡਾ ਤੇ ਇੱਕ ਮੁੰਡਾ ਚਿੜੀ ਆ ਉਹ ਇੱਥੇ ਲੈ ਕੇ ਆਇਆ ਇਹਨੂੰ ਉਹਦੇ ਕੋ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਇਆ ਵਾ ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ ਦੋ ਤਿੰਨ ਮੁੰਡੇ ਹੋਰ ਸੀ ਅੰਦਰ ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਆਈ ਤੇ ਇਹ ਉਤਰਾ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ ਕਦੀ ਕਹਿੰਦਾ ਸੀ ਮੈਂ ਘੋੜੇਪੀਰ ਛੱਡ ਆਇਆ ਵਾ ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ ਆ ਉਸ ਵਾਰ ਜਿਹਨੇ ਉਹਨੂੰ ਪੁਲਿਸ ਨੇ ਥੋੜਾ ਜਿਹਾ ਪੁੱਛਿਆ ਗਿਸ਼ਪ ਪੁੱਛਤਾਚ ਕੀਤੀ ਆ ਤੇ ਫੇਰ ਇਹਨਾਂ ਸਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆ ਵੀ ਮੈਂ ਇੱਥੇ ਛੱਡ ਗਿਆ ਉਹਨੂੰ ਮੁੰਡੇ ਨੂੰ ਮੁੰਡੇ ਦਾ ਜਿਹਦੀ ਡੈਥ ਹੋਈ ਜੀ ਉਹਦਾ ਨਾਮ ਹੈ ਅਨਿਕੇਤ ਜੀ ਨਿੱਕ ਨਿਮਾ ਦਾ ਬੁੱਗੀ ਕਿੰਨੀ ਉਮਰ ਸੀ ਇਹਦੀ ਕਰੀਬ 15 16 ਸਾਲ ਉਮਰ ਆ ਜੀ ਹਾਂਜੀ ਹਾਂਜੀ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਫਤੇਗੜ ਚੂੜੀਆਂ ਸਪ੍ਰਿੰਗ ਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ ਵਿਰੇਂਦਾਵਨ ਦਾ ਮੇਰਾ ਪੁੱਤ ਮੇਰਾ ਦੋਤਰਾ ਹੈ ਜੀ ਤੇ ਤੁਹਾਨੂੰ ਫਿਰ ਤੁਸੀਂ ਕੋਈ ਨਗੇ ਗੁੰਮਸ਼ਦੀ ਨਹੀਂ ਨਹੀਂ ਇਹ ਅਸਲ 'ਚ ਲੋਰੀਗੇਟ ਇਹਨਾਂ ਦੀ ਭੂਆ ਸੱਕੀ ਭੂਆ ਇਹ ਇੱਥੇ ਆਂਦੇ ਮੁੰਡਾ ਆਪਣੀ ਭੂਆ ਲਾਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲੈਨਿੰਗ ਬਣਾਈ ਹੈ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਜੇ ਗੱਲ ਕਰੀਏ ਮਕਾਨ ਦੀ ਕਾਫੀ ਦਿਨ ਮਤਲਬ ਆਂਡੇਪਨ ਕਹਿੰਦੇ ਬੰਦ ਕਿਆ ਸੀ ਇਹ ਫਿਰ ਰਾਤ ਕਿੰਨੀ ਉਹਨਾਂ ਮਤਲਬ ਕੋਲ ਦੇ ਅੰਦਰ ਪਤਾ ਨਹੀਂ ਜੀ ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਈ ਦਾ ਖਰਾਜ ਦਿੱਤੀ ਹੈ ਜਿਹੜਾ ਮਾਲਕ ਪਤਾ ਨਹੀਂ ਇਹਦਾ ਕੌਣ ਆ ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਆ ਕੌਣ ਨਹੀਂ ਆ ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ 3 3:30 4 ਵਜੇ ਪਹਿਲਾਂ ਇੱਥੇ ਫੁੱਡੀ ਫਾਡੀ ਕਢਾਈ ਆ ਉਸ ਤੋਂ ਬਾਅਦ ਮੁੰਡਿਆਂ ਨੇ ਉੱਤੇ ਚੜ ਕੇ ਪਤਾ ਕੀਤਾ ਵਾ ਵੇਖਿਆ ਬੁੱਕਿਆ ਪੁਲਿਸ ਨਾਲ ਲੈ ਕੇ ਤੇ ਉਹਦੀ ਉਹ ਪੈਰ ਦੇ ਨਜ਼ਾਰੇ ਮੁੰਡੇ ਦੇ ਪੈਰ ਨਜ਼ਾਰੇ ਤੇ ਲੱਤਾਂ ਬੰਨੀਆਂ ਸੀ ਫਿਰ ਉਹਨਾਂ ਨੇ ਬੂਆ ਬਾ ਅੰਦਰੋਂ ਤੋੜ-ਤਾੜ ਕੇ ਫਿਰ ਅੰਦਰ ਵੜ ਗਏ ਤੇ ਫਿਰ ਪਤਾ ਲੱਗਾ ਸਾਨੂੰ ਵੀ ਅੰਦਰ ਇਹ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੱਟੇ ਹਾਂਜੀ ਉਹਦੇ ਆ ਸਾਰਾ ਵੱਡੀ ਆ ਜੀ ਉਹਦੀ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਤੁਹਾਨੂੰ ਕੀ ਸਵਾਲਸ਼ੀਆ ਪੁੱਲਸ ਨੇ ਚਲੋ ਦੇਖੋ ਜੀ ਪੁਲਸ ਨੇ ਤੇ ਹਲੇ ਸਾਡੀ ਬਿਆਨਬਾਜ਼ੀ ਹੋਣੀ ਆ ਕੁਛ ਉਹਨਾਂ ਦੇ ਇੱਕ ਤਾਇਆ ਉਹਦੇ ਮੁੰਡੇ ਦਾ ਉਹ ਬਿਆਨ ਉਹਨਾਂ ਦੇ ਹੋ ਰਹੇ ਆ ਹਾਂਜੀ ਕੋਈ ਅਰੈਸਟ ਹੋਈ ਹੈ ਇੱਕ ਮੁੰਡਾ ਫੜਿਆ ਜੀ ਉਹ ਜਿਹੜਾ ਉੱਥੇ ਲੈ ਕੇ ਆਇਆ ਮੁੰਡਾ ਜਿੰਨੇ ਕਤਲ ਕਰਵਾਇਆ ਉਹਦਾ ਮਾਨਕ ਪੱਟੀ ਇੱਕ ਮੁੰਡਾ ਛਿੜੀ ਆ ਉਹ ਵੀ ਲੋਰੀ ਗੇੜਦਾ ਹੀ ਆ ਸਰ ਕੀ ਲਗਦਾ ਜੀ ਇਹ ਲਗਦਾ ਪੁਰਾਣੀ ਰੰਜਿਸ਼ ਸੀ ਕੋਈ ਕੀ ਇਹ ਨਹੀਂ ਹੁਣ ਪਤਾ ਮੈਨੂੰ ਪੁਰਾਣੀ ਰੰਜਿਸ਼ ਹੈਗੀ ਕਿ ਨਹੀਂ ਹੈਗੀ ਕੋਈ ਇਹਦਾ ਪਤਾ ਨਹੀਂ ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇਬਾਜ਼ ਹੈਗੇ ਆ ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ ਲੱਭਦਾ ਕੁਛ ਨਹੀਂ ਆ ਫੋਨ ਦਾ ਪਹਿਲਾਂ ਤਾਂ ਉਹਦਾ 2 ਲੱਖ ਰੁਪਏ ਦਾ ਫੋਨ ਇਹਨਾਂ ਨੇ ਖੋਇਆ ਖਾਇਆ ਹੋਣਾ ਉਸ ਤੋਂ ਬਾਅਦ ਚਾਸਾ ਦੇ ਕੇ ਇੱਥੇ ਲੈ ਆਏ ਉਹਨੂੰ ਤੇ ਇੱਥੇ ਆ ਕੇ ਉਹਦਾ ਕਤਲ ਕਰਵਾਤਾ ਇਹਨਾਂ ਨੇ ਇੱਕ ਦੂਜੇ ਨੂੰ ਜਾਣਦੇ ਸਾਰੇ ਹਾਂਜੀ ਇਹ ਜਿਹੜੇ ਮੁੰਡੇ ਨੇ ਮਾਰਿਆ ਜਾਂ ਜਿਹੜੇ ਮੁੰਡੇ ਆ ਜਾਣਦੇ ਹੋਣਗੇ ਮਾੜੀ ਮੋਟੀ ਜਾਣ ਪਛਾਣ ਹੋਏਗੀ ਠੀਕ ਹੈ ਜੀ ਹਾਂ ਦੇਖੋ ਦੋ ਮਿੰਟ ਦੇਖੋ ਹਾਂਜੀ ਦੇਖੋ ਸੁਣੋ ਮੇਰੀ ਗੱਲ ਮੈਂ ਮੌਕੇ ਤੇ ਪੁੱਜਾਂ ਦੇਖ ਰਿਹਾ ਮੌਕਾ ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਿਆ ਕੀ ਹੋਇਆ ਕੀ ਸੀ ਮਿਲਿਆ ਕੀ ਕੁਛ ਨਹੀਂ ਅਜੇ ਮੈਂ ਮੌਕਾ ਵੇਖ ਰਿਹਾ ਟੀਮਾਂ ਪਹੁੰਚੀਆਂ ਪਿੰਡਿਆਂ ਨੂੰ ਹੋ ਗਿਆ ਤੁਹਾਨੂੰ ਮੌਕਾ ਵੇਖਦੇ ਨੂੰ ਮੈਂ ਮੌਕਾ ਵੇਖ ਰਿਹਾ ਮੈਂ ਉਸ ਤੋਂ ਬਾਅਦ ਸਾਰੀ ਸਥਿਤੀ ਜਾਰੀ ਦੱਸਾਂਗਾ ਮੁੰਡੇ ਦਾ ਕਤਲ ਹੋਇਆ ਜੀ ਕਾਰਨ ਦੀ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ ਸਾਰਾ ਕੁਝ ਹੋਇਆ ਕਤਲ ਹੋਇਆ ਅਜੇ ਸਿਰਫ ਇੰਨਾ ਹੀ ਪਤਾ ਵਾ ਕਤਲ ਹੋਇਆ ਵਾ ਹਾਂ ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ ਤੁਹਾਨੂੰ ਮੌਕੇ ਮੌਕੇ ਡੈੱਡ ਬੋਡੀ ਦੇਖੋ ਅਜੇ ਇਹਦੇ ਬਾਰੇ ਕੁ ਕਹਿੰਦੇ ਕਿ ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ ਪਰ ਸ਼ਿਕਾਇਤ ਸੁਣ ਲਈਏ ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦੇ ਦਿੱਤੀ ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਦਿੱਤੀ ਹੈ ਕਿੱਥੇ ਨਹੀਂ ਦਿੱਤੀ ਹੋ ਅਡੇ ਕੋਲੋਂ ਹੋਣ ਆ ਅਸੀਂ ਸ਼ਿਕਾਇਤ ਲੈ ਰਹੇ ਆ ਜੇ ਤੇ ਮੌਕਾ ਤੁਸੀਂ ਬਤੌਰ ਐਸਚਓਾ ਤੁਹਾਨੂੰ ਨਹੀਂ ਪਤਾ ਲੱਗਦਾ ਫਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪਤਾ ਲੱਗੇ ਦੇਖੋ ਹਾਂਜੀ ਅਸੀਂ ਮੌਕੇ ਤੇ ਆਏ ਆ ਵੇਖ ਰਹੇ ਆ ਅਜੇ ਮੌਕਾ ਬੁਲਾਜਾ ਕਰ ਰਹੇ ਆ ਮੌਕਾ ਬੁਲਾਜਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ ਕੀ ਦੇਖਿਆ ਗਈ ਜੀ ਦੇਖਿਆ ਅਜੇ ਕਰਨ ਦਾ ਅਜੇ ਉਹ ਹੈ ਕੀ ਆ ਅਜੇ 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 ਕੁਝ ਕਰਨ ਦਾ ਨਹੀਂ ਪਤਾ ਕੀ ਨਾਮ ਹੀ ਉਹਦਾ ਨਾਮ ਦੇ ਬਾਰੇ ਵੀ ਅਸੀਂ ਮੈਨੂੰ ਜਾਣਕਾਰੀ ਨਹੀਂ ਹਾਂ 15 ਸਾਲ ਦੀ ਉਮਰ ਆ। ਅੱਛਾ ਜੀ। ਠੀਕ ਹੈ ਨਾ। ਇਸ ਤੋਂ ਬਾਅਦ ਮੈਨੂੰ ਸਾਨੂੰ ਪੂਰੀ ਡਿਟੇਲ ਦੱਸੋ। ਘਰ ਜਾ ਕੇ ਅੰਦਰ ਡਿਟੇਲ ਦੱਸੋ। ਬੱਚੇ ਦੇ ਹਾਲਾਤ ਕੀ ਆ ਜੀ? ਉਹਦਾ ਅੰਦਰ ਕਤਲ ਹੋਇਆ ਵਾ। ਅੱਛਾ ਜੀ। ਕਿੰਨਾ ਹਾਲਾਤਾਂ ਚ ਹੋਇਆ? ਕੀ ਕਾਰਨ ਨੇ? ਇਹਦੇ ਬਾਰੇ ਸਾਰੀ ਡਿਟੇਲ ਮੈਂ ਘਰ ਕਿੰਨਾ ਜੀ ਇਹਦੇ ਘਰ ਦੇ ਵਿੱਚ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ। ਹੁਣ ਤਾਂ ਪੂਰੀ ਰੈਸਟ ਹੋਏ ਨੇ ਕਿਉਂਕਿ ਪਰਿਵਾਰ ਵੇਖੋ ਜੀ ਅਜੇ ਤੇ ਮੈਂ ਮੌਕੇ ਤੇ ਆਇਆ। ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਆ। ਇਸ ਤੋਂ ਬਾਅਦ ਸਾਰੀ ਜਾਣਕਾਰੀ ਦੋ ਕਿਹੜੀ ਗਲੀ ਹੈ ਇਹ 2 ਮਿੰਟ ਫੜੇ ਇੱਕ ਬੰਦੇ ਨੂੰ ਵੀ ਕੁਝ ਪਤਾ ਨਹੀਂ ਉਹ ਯਾਰ ਕੁਝ ਨਹੀਂ ਤੁਹਾਨੂੰ ਦੱਸਦੇ ਹਾਂ ਕਿਉਂ ਇਸ ਤਰ੍ਹਾਂ ਕਰਦੇ ਹੋ ਤੁਸੀਂ ਬੜੇ ਕਲੋਨੀ ਕਿਹੜੀ ਹੈ ਇਹਦੇ ਵਿੱਚ ਆਓ ਹਾਉਂਦੀ ਹਾਉਂਦੀ